ਹੋ
ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਜੰਗਲਾਂ ਵਿੱਚ ਮੰਗਲ ਨੇ ਨਾਹੀ ਕੋਈ ਸ਼ੱਕ ਦੀ ਗੱਲ, ਜੰਗਲਾਂ ਵਿੱਚ ਮੰਗਲ ਨੇ ਨਾਹੀ ਕੋਈ ਸ਼ੱਕ ਦੀ ਗੱਲ। ਸਤਿਗੁਰ ਦਾ ਵਾਸਾ ਏ ਹੁੰਦਾ ਹਰ ਇੱਕ ਮਸਲਾ ਹੱਲ।
ਚੱਲ ਕੇ ਜੋ ਆਉਂਦੇ ਨੇ ਮਿਲਦਾ ਭਗਤੀ ਵਾਲਾ ਦਾਨ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਓ ਸਦਾ ਜਿਉਂਦੇ ਨੇ ਓ ਓ ਸਦਾ ਜਿਉਂਦੇ ਨੇ ਭਾਵੇਂ ਤਨ ਕਰਕੇ ਨੇ ਓਲੇ, ਓ ਸਦਾ ਜਿਉਂਦੇ ਨੇ ਭਾਵੇਂ ਤਨ ਕਰਕੇ ਨੇ ਓਲੇ। ਮਨ ਭਾਉਂਦੇ ਫਲ ਮਿਲਦੇ ਸੱਚੇ ਸੰਤਾਂ ਦੇ ਨੇ ਬੋਲੇ।
ਦੁਖੀਆਂ ਦੇ ਦੁੱਖ ਮਿਟਦੇ, ਦੁਖੀਆਂ ਦੇ ਦੁੱਖ ਮਿਟਦੇ, ਦੁਖੀਆਂ ਦੇ ਦੁੱਖ ਮਿਟਦੇ, ਹੁੰਦੀ ਦੂਰ ਦੁੱਖਾਂ ਦੀ ਕਾਲ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਚੱਲ ਆਉਂਦੇ ਦੁਖੀਏ ਜੋ ਪਾਉਂਦੇ ਦੁੱਖਾਂ ਤੋਂ ਛੁਟਕਾਰਾ। ਚੱਲ ਆਉਂਦੇ ਦੁਖੀਏ ਜੋ ਪਾਉਂਦੇ ਦੁੱਖਾਂ ਤੋਂ ਛੁਟਕਾਰਾ। ਸੰਤਾਂ ਦੇ ਚਰਨੀ ਲਗ, ਸੰਤਾਂ ਦੇ ਚਰਨੀ ਲਗ ਹੁੰਦਾ ਭਵਜਲ ਪਾਰ ਉਤਾਰਾ।
ਓ ਧਰਤ ਸੁਹਾਵੀ ਏ ਹੋ, ਓ ਧਰਤ ਸੁਹਾਵੀ ਹੈ ਜਿੱਤੇ ਆਸਣ ਸੰਤ ਜਮਾਨ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਚੱਲ ਆਈਆਂ ਧਰਤੀ ਤੇ ਹੁੰਦੀਆਂ ਬਖਸ਼ੀਆਂ ਰੂਹਾਂ। ਚੱਲ ਆਈਆਂ ਧਰਤੀ ਤੇ ਹੁੰਦੀਆਂ ਇਹ ਬਖਸ਼ੀਆਂ ਰੂਹਾਂ। ਲੱਖ ਦੇਣ ਜਗੀਰਾਂ ਨੂੰ, ਲੱਖ ਦੇਣ ਜਗੀਰਾਂ ਨੂੰ ਦਿੰਦੇ ਲੱਖ ਬਰੱਬੇ ਮੂੰਹਾਂ।
ਬਿਰਥਾ ਨਾ ਜਾਂਦਾ ਏ ਕੱਢਿਆ ਮੁਖ ਚੋਂ ਬਚਨ ਮਹਾਨ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਜੱਗ ਤਾਰਨ ਆਉਂਦੇ ਨੇ, ਓ ਜੱਗ ਤਾਰਨ ਆਉਂਦੇ ਨੇ ਹੁੰਦੇ ਸੰਤ ਭਗਤ ਪਰਵਾਨ। ਜੱਗ ਤਾਰਨ ਆਉਂਦੇ ਨੇ ਹੁੰਦੇ ਸੰਤ ਭਗਤ ਪਰਵਾਨ। ਜਨ ਪਰ ਉਪਕਾਰੀ ਨੇ ਦਿੰਦੇ ਭਗਤੀ ਦਾ ਦਾਨ।
ਸੰਤਾਂ ਦੀ ਕਰਨੀ ਨੂੰ, ਸੰਤਾਂ ਦੀ ਕਰਨੀ ਨੂੰ, ਸੰਤਾਂ ਦੀ ਕਰਨੀ ਨੂੰ ਸਾਰਾ ਝੁਕਦਾ ਕੁੱਲ ਜਹਾਨ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਸੰਤਾਂ ਮਹਾਂਪੁਰਖਾਂ ਤੋਂ ਜਾਵਾਂ ਲੱਖ ਵਾਰੀ ਬਲਹਾਰੇ।
ਸੰਤਾਂ ਮਹਾਂਪੁਰਖਾਂ ਤੋਂ ਜਾਵਾਂ ਲੱਖ ਵਾਰੀ ਬਲਹਾਰੇ। ਬਾਣੀ ਦੇ ਲੜ ਲਾ ਕੇ, ਬਾਣੀ ਦੇ ਲੜ ਲਾ ਕੇ ਸੰਤਾਂ ਲੱਖਾਂ ਡੁੱਬੇ ਤਾਰੇ।
ਸੱਚ ਹੈ ਅਜੀਤ ਸਿੰਘਾ ਹੋ, ਸੱਚ ਹੈ ਅਜੀਤ ਸਿੰਘਾ ਤਾਈਓ ਜਗ ਤੇ ਕਾਇਮ ਨਿਸ਼ਾਨ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ। ਸੰਤਾਂ ਮਹਾਂਪੁਰਸ਼ਾਂ ਨੂੰ ਮੇਰੀ ਲੱਖ ਵਾਰੀ ਪ੍ਰਣਾਮ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਓ ਪੌਲ ਖੰਡ ਧਾਰ ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਨਾਸਰੋ ਮਨਸੂਰ ਗੁਰ ਗੋਬਿੰਦ ਸਿੰਘ, ਏਜ ਦੀ ਮਨਜੂਰ ਗੁਰ ਗੋਬਿੰਦ ਸਿੰਘ, ਖਾਲਸਾ ਬਿਕਾਨੋ ਗੁਰ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰ ਗੋਬਿੰਦ ਸਿੰਘ, ਹੱਕ ਹੱਕ ਆਦੇਸ ਗੁਰ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰ ਗੋਬਿੰਦ ਸਿੰਘ, ਕਾਦਰੇ ਹਰਕਾਰ ਗੁਰ ਗੋਬਿੰਦ ਸਿੰਘ, ਬੇਕਸਾਰਾ ਯਾਰ। ਪਤਿਤ ਪਾਵਨ ਭਗਤ ਵਛਲ ਕਰਨਾ ਨਿਧਾਨ, ਕੋਟ ਬ੍ਰਹਮੰਡਾਂ ਦੇ ਮਾਲਕ ਕਰਨ ਕਾਰਨ ਸਮਰੱਥ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸਾਨੂੰ ਫਤਿਹ ਦੇ ਕੇ ਨਿਵਾਜਿਆ। ਇਹ ਫਤਿਹ ਵਿੱਚ ਤਾਕਤ ਹੈ, ਸਪਿਰਟ ਹੈ। ਪ੍ਰੇਮ ਨਾਲ, ਸ਼ਰਧਾ ਨਾਲ, ਭਾਵ ਨਾਲ ਇੱਕ ਵਾਰਾਂ ਬੋਲੀਏ, ਦੋ ਵਾਰਾਂ ਮੁਖ ਪਵਿੱਤਰ ਹੋ ਜਾਂਦਾ ਹੈ। ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ, ਸਰੀਰ ਵਿੱਚ ਆਈ ਕਮਜ਼ੋਰੀ ਨਿਕਲ ਜਾਂਦੀ ਹੈ। ਜੁਗੋ ਜੋਗੇ ਅਟਲ ਧੰਨ ਧੰਨ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਵਿੱਚ ਬੈਠ ਕੇ ਬਾਣੀਆਂ, ਕਹਾਣੀਆਂ, ਪੁੱਤ ਸਪੁੱਤ ਕਰੇਣ ਦੇ ਮਾਵਾ ਕੰਸਾਰ ਹਾਜ਼ਰੀਆਂ ਲਵਾ ਰਹੇ ਹੋ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਦਸਵੇਂ ਪਾਤਸ਼ਾਹ ਦੇ ਦਾਦਾ ਜੀ, ਸੂਰਬੀਰ ਬਹਾਦਰ ਯੋਧੇ ਪਰਉਪਕਾਰੀ, ਜਿਨ੍ਹਾਂ ਦੀ ਕਿਰਪਾ ਦਾ ਸਦਕਾ ਢਾਡੀ ਇਹ ਸਟੇਜ ਤੇ ਆਏ ਜੀ, ਉਹਨਾਂ ਦਾ ਥਾਪਿਆ ਹੋਇਆ ਢਾਡੀ ਜਥਾ, ਉਹਨਾਂ ਦੀ ਫਤਿਹ ਪ੍ਰਵਾਨ ਕਰੋ। ਸਰਬੱਤ ਮਾਈ ਭਾਈ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾਓ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਐਸੇ ਮਹਾਂਪੁਰਖਾਂ ਤੋਂ ਸਦਾ ਨਮਸਕਾਰ। ਧੰਨ ਧੰਨ ਬਾਬਾ ਆਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ। ਮਹਾਂਪੁਰਖਾਂ ਦੀ ਮਿੱਠੀ ਯਾਦ ਮਨਾਉਂਦਿਆਂ ਹੋਇਆਂ ਇਸ ਡੇਰੇ ਦੇ ਜਥੇਦਾਰ ਬਾਬਾ ਹਰਦੀਪ ਸਿੰਘ ਜੀ, ਜੋ ਕਿ ਗੁਲਾਬ ਜੀ, ਜਿਨ੍ਹਾਂ ਦਾ ਤਖੱਲਸ ਮਹਾਂਪੁਰਖਾਂ ਨੇ ਗੁਲਾਬ ਰੱਖਿਆ, ਹਰ ਸਾਲ ਦੀ ਤਰ੍ਹਾਂ ਐਤਕੀ ਵੀ ਉਹਨਾਂ ਦੀ ਯਾਦ ਨੂੰ ਕਿਉਂ ਤੇ ਚਾਅ ਤਾਜ਼ਿਆਂ ਕਰਦਿਆਂ ਹੋਇਆਂ ਦੋ ਦਿਨ ਦਾ ਸਮਾਗਮ ਅੱਜ ਪਹਿਲਾ ਪ੍ਰਾਰੰਭ ਹੋਇਆ ਹੈ। ਸੋ ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਇਸ ਸਮਾਗਮ ਨੂੰ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਨਿਰਵਿਘਨਤਾ ਅਨੁਸਾਰ ਸੰਪੂਰਨ ਕਰਨਾ। ਜੋ ਵੀ ਮਾਈ ਭਾਈ ਦੂਰ ਦਰੇਡਿਓਂ ਚੱਲ ਕੇ ਆਏ ਹੋ, ਕਿਉਂਕਿ ਸਭ ਦੀਆਂ ਹਾਜ਼ਰੀਆਂ ਸਤਿਗੁਰੂ ਜੀ ਆਪਦੇ ਦਰਬਾਰ ਵਿੱਚ ਲਾਵੇ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਬਾਣੀ ਪੜ੍ਹ ਕੇ ਆਪ ਜਪੇ ਅਵਰੇ ਨਾਮ ਜਪਾਵੇ, ਜਿਨ੍ਹਾਂ ਨੇ ਆਮ ਨਾਮ ਜਪਿਆ ਪੱਥਰ ਨੂੰ ਨਹੀਂ ਪੂਜਿਆ, ਉਹਨਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਪੂਜਿਆ। ਸੋ ਪਿਆਰੇ ਖਾਲਸਾ ਜੀ, ਭਾਈ ਜਵੰਦ ਸਿੰਘ ਤੇ ਭਾਈ ਨੰਦ ਸਿੰਘ, ਜਵੰਦ ਸਿੰਘ ਕੀਰਤਨ ਨਾਲ ਕਰਦਾ ਸੀ ਵਾਜਾ ਵਜਾ ਕੇ, ਤੇ ਜਵੰਦ ਸਿੰਘ ਕਹਿਣ ਲੱਗਾ ਕਿ ਬਾਬਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਨੇ, ਕਿਵੇਂ ਹੋਣ? ਆਂਦੇ ਤਿਆਰ ਹੋ ਜਾ ਫਿਰ ਤੈਨੂੰ ਦਰਸ਼ਨ ਕਰਾਈਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ। ਵਾਜਾ ਜੋੜੀ ਲੈ ਕੀਰਤਨ ਕਰਨ ਲੱਗੇ, ਪ੍ਰਸ਼ਾਦਾ ਲਿਆ ਕੇ ਪਹਿਲੇ ਦਿਨ ਦਾ ਅੱਗੇ ਰੱਖਿਆ, ਬੇਨਤੀਆਂ ਕੀਤੀਆਂ, ਮਹਾਰਾਜ ਜੀ ਆਓ ਭੋਗ ਲਾਓ ਤੇ ਸਾਨੂੰ ਦਰਸ਼ਨ ਦਿਓ। ਪਹਿਲੇ ਦਿਨ ਨਹੀਂ ਹੋਏ ਦਰਸ਼ਨ, ਦੂਜੇ ਦਿਨ ਨਹੀਂ, ਇਸੇ ਤਰ੍ਹਾਂ ਹੀ ਨਿਕਲ ਗਿਆ, ਤੀਜਾ ਦਿਨ ਨਿਕਲ ਗਿਆ, ਚੌਥਾ ਦਿਨ ਨਿਕਲਿਆ, ਪੰਜਵਾਂ ਨਿਕਲ ਗਿਆ। ਜਵੰਦ ਸਿੰਘ ਕਹਿੰਦਾ ਬਾਬਾ ਜੀ ਹੁਣ ਤੇ ਸਰੀਰ ਵਿੱਚ ਨਿਢਾਲ ਹੋ ਗਿਆ, ਸਰੀਰ ਵਿੱਚ ਜਾਨ ਨਹੀਂ ਹੈ, ਕਿਰਪਾ ਕਰੋ ਹੁਣ ਤਾਂ ਦਰਸ਼ਨ ਦਿਖਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਜੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਹੋ ਜਾਣ। ਛੇਵੇਂ ਦਿਨ ਪਿਆਸੇ ਪਿਆਰੇ ਖਾਲਸਾ ਜੀ ਥਾਲ ਪਰੋਸ ਕੇ, ਇਹ ਮਰਜ਼ਾਦਾ ਹੈ ਗੁਰੂ ਘਰ ਦੀ ਪਹਿਲਾਂ, ਕਿਉਂਕਿ ਗੁਰੂ ਮਹਾਰਾਜ ਨੂੰ ਭੋਗ ਲਾਉਣਾ, ਭੋਗ ਅੱਜ ਵੀ ਜਿਹੜੇ ਕਈ ਸੁਲਝੇ ਪਰਿਵਾਰ ਹਨ ਲੰਗਰ ਤਿਆਰ ਕਰਦੇ ਨੇ ਤੇ ਲੰਗਰ ਨੂੰ ਭੋਗ ਲਾ ਕੇ ਫਿਰ ਆਪਣੇ ਪਰਿਵਾਰ ਵਿੱਚ ਵਰਤਦੇ ਨੇ। ਇਹ ਗੁਰੂ ਘਰ ਜੀ ਦੀ ਮਰਜ਼ਾਦਾ ਹੈ, ਬਾਬਾ ਨੰਦ ਸਿੰਘ ਜੀ ਦੀ ਮਰਜ਼ਾਦਾ ਹੈ। ਜਦ ਛੇਵੇਂ ਦਿਨ ਪ੍ਰਸ਼ਾਦਾ ਪਰੋਸਿਆ ਤੇ ਫਿਰ ਬਾਬਾ ਜੀ ਨੇ ਕਿਹਾ ਕਿ ਹੁਣ ਤੇ ਸਰੀਰ ਵਿੱਚ ਢਾਲ ਨਹੀਂ ਰਹੋ, ਜਾਨ ਨਹੀਂ ਰਹੀ, ਸਤਿਗੁਰੂ ਜੀ ਕਿਰਪਾ ਕਰੋ। ਛੇਵੇਂ ਦਿਨ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪ੍ਰਗਟ ਹੋਏ ਤੇ ਕਹਿੰਦੇ ਆਓ ਹੁਣ ਦਰਸ਼ਨ ਕਰ ਲਓ। ਦਰਸ਼ਨ ਕੀਤੇ ਤੇ ਜਵੰਤ ਸਿੰਘ ਨੂੰ ਕਹਿੰਦੇ ਨੇ, ਜਵੰਤ ਸਿੰਘਾ ਕੀ ਮੰਗਣਾ ਹੀ ਮੰਗ ਲੈ, ਇਤਿਹਾਸ ਹੈ। ਕਹਿੰਦੇ ਸਤਿਗੁਰੂ ਜੀ ਕਿਰਪਾ ਕਰੋ, ਜੇ ਬਖਸ਼ ਦਿਓ ਤੇ ਕੀਰਤਨ ਦੀ ਦਾਤ ਬਖਸ਼ੋ, ਤੇ ਜਦੋਂ ਮੈਂ ਸੰਗਤ ਵਿੱਚ ਕੀਰਤਨ ਕਰਾਂ ਤੁਹਾਡੇ ਸੰਗਤ ਵਿੱਚੋਂ ਝਲਕਾਰੇ ਪੈਣ।
ਕਹਿੰਦੇ ਇਸ ਤਰ੍ਹਾਂ ਹੀ ਹੋਏਗਾ। ਤੇ ਬਾਬਾ ਨੰਦ ਸਿੰਘ ਜੀ ਨੂੰ ਕਹਿਣ ਲੱਗੇ, ਰਿਖੀ ਜੀ ਤੁਸੀਂ ਮੈਨੂੰ ਕੀ ਮੰਗਦੇ ਜੀ? ਸਤਿਗੁਰੂ ਜੀ ਆਪ ਜੀ ਦਾ ਦਿੱਤਾ ਸਭ ਕੁਛ ਹੈ, ਨਹੀਂ ਮੰਗ ਲਓ। ਤੀਜੀ ਵਾਰ ਫਿਰ ਕਿਹਾ ਤੇ ਬਾਬਾ ਨੰਦ ਸਿੰਘ ਕਹਿੰਦੇ ਆਪਣੇ ਬਣਾ ਲਓ, ਆਪਣੇ ਆਪਣੇ ਬਣਾ ਲਓ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾਏ, ਕਹਿੰਦੇ ਇਹਨੂੰ ਆਪਣਾ ਬਣਾ ਲਈਏ ਤੇ ਪਿੱਛੇ ਕੀ ਰਹਿ ਗਿਆ, ਜਾਓ ਇਸ ਤਰ੍ਹਾਂ ਦਰਸ਼ਨ ਹੁੰਦੇ ਰਹਿਣਗੇ। ਸੋ ਪਿਆਰੇ ਖਾਲਸਾ ਜੀ, ਇਹ ਹੈ ਉਹ ਸਥਾਨ ਮਹਾਂਪੁਰਖਾਂ ਦਾ, ਧੰਨ ਧੰਨ ਬਾਬਾ ਨੰਦ ਸਿੰਘ ਤੇ ਧੰਨ ਧੰਨ ਬਾਬਾ ਈਸ਼ਵਰ ਸਿੰਘ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਉਹਨਾਂ ਦੀ ਮਿੱਠੀ ਯਾਦ ਮਨਾਉਂਦੇ ਹੋ। ਮੈਂ ਬੇਨਤੀ ਕਰਦਾ ਚੱਲਾਂ, ਧੰਨ ਧੰਨ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਉਹਨਾਂ ਦੇ ਵਰਸਾਏ ਧੰਨ ਧੰਨ ਬਾਬਾ ਗੁਰਦੇਵ ਸਿੰਘ ਜੀ, ਜੋ ਕਿ ਹਰ ਸਾਲ ਜੀਤਪੁਰ ਤੋਂ ਨਗਰ ਕੀਰਤਨ ਚਲਾ ਕੇ ਬੁੱਢਾ ਫਾਰਮ ਪਹੁੰਚਦੇ ਨੇ ਪਹਿਲੀ ਤਰੀਕ ਨੂੰ। ਪਿਆਰੇ ਖਾਲਸਾ ਜੀ, ਜੀਤਪੁਰ ਤੋਂ ਇਹ ਨਗਰ ਕੀਰਤਨ ਚਲੇਗਾ, ਰਸਤਾ ਵਿੱਚ ਦੀ ਹੁੰਦਾ ਹੋਇਆ, ਕਾਂਸ਼ੀਪੁਰ ਦੀ ਹੁੰਦਾ ਹੋਇਆ, ਪਿੰਡਾਂ ਵਿੱਚ ਦੀ ਵਿਚਰਦਾ ਹੋਇਆ, ਬੁੱਢੇ ਫਾਰਮ ਜਾ ਕੇ ਉੱਥੇ ਸਮਾਪਤੀ ਹੋਣੀ ਹੈ। ਸੋ ਭਾਈ ਬਿਕਰ ਸਿੰਘ ਜੀ ਗੁਰੂ ਘਰ ਦੇ ਪ੍ਰੀਤਵਾਨ, ਕਿਉਂਕਿ ਬਾਬਾ ਜੀ ਦੇ ਨਾਲ ਰਹਿ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਲਏ ਨੇ। ਭਾਈ ਮੋਹਨ ਸਿੰਘ ਜੀ, ਉਹ ਵੀ ਸਕੱਤਰ ਸਾਹਿਬ ਬੜੇ ਸੁਲਝੇ ਹੋਏ ਇਤਿਹਾਸ ਦੇ ਵੀ ਜਾਣੂ ਨੇ। ਸੋ ਪਿਆਰੇ ਖਾਲਸਾ ਜੀ, ਮੈਂ ਬੇਨਤੀ ਕਰਾਂ, ਇੱਕ ਤਰੀਕ ਨੂੰ ਜੀਤਪੁਰ ਤੋਂ ਨਗਰ ਕੀਰਤਨ ਚਲੇਗਾ, ਕਾਸ਼ੀਪੁਰ ਤੋਂ ਹੁੰਦਾ ਹੋਇਆ, ਪਿੰਡਾਂ ਥਾਣੀ ਹੁੰਦਾ ਹੋਇਆ, ਬੁੱਢਾ ਫਾਰਮ ਉੱਥੇ ਜਾ ਕੇ ਸਮਾਪਤੀ ਹੁੰਦੀ ਹੈ। ਸੋ ਮੈਂ ਬੇਨਤੀ ਕਰਾਂ ਜੀ, ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਮਹਾਂਪੁਰਖ ਭਲੇ ਵਾਸਤੇ ਆਉਂਦੇ ਨੇ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਹਰੀ ਦਾ ਮਿਲਾਪ ਕਰਨ ਵਾਲੇ ਮਹਾਂਪੁਰਖ ਦੁਨੀਆ ਤੇ ਆਉਂਦੇ ਨੇ। ਆਓ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮਾਤ ਲੋਕ ਵਿੱਚ ਆਏ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ, ਆਪ ਜਪੇ ਅਵਰੇ ਨਾਮ ਜਪਾਵੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਬਾਬਾ ਜੀ ਦਾ ਹੁਕਮ ਹੈ ਕਦੋਂ ਸਟੇਜ ਤੇ ਆਇਆ ਕਰੋ, ਗੁਰੂ ਨਾਨਕ ਪਾਤਸ਼ਾਹ ਦਾ ਜੀਵਨ ਜ਼ਿਆਦਾ ਦੇਰ ਹੋਣਾ ਚਾਹੀਦਾ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਯਾਤਰਾ ਕੀਤੀਆਂ ਚੌ ਦਿਸ਼ਾ ਦੀਆਂ। ਪਹਿਲੀ ਯਾਤਰਾ ਸੁਲਤਾਨਪੁਰ ਲੋਧੀ ਤੋਂ, ਜਿੱਥੇ ਸਾਢੇ ਪੰਜ ਸੌ ਸਾਲਾ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਇੱਥੋਂ ਪਹਿਲੀ ਯਾਤਰਾ ਕਰਕੇ ਏਮਨਾਬਾਦ ਦੀ ਯਾਤਰਾ ਕੀਤੀ ਹੈ। ਏਮਨਾਬਾਦ ਪਹੁੰਚੇ ਤੇ ਇੱਥੇ ਇੱਕ ਗਰੀਬ ਸਿੱਖ ਰਹਿੰਦਾ ਸੀ, ਗਰੀਬ ਨੀਚਾ ਅੰਦਰ ਨੀਚ ਜਾਤ, ਨੀਚੀ ਹਿਮਾਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਭਾਈ ਲਾਲੋ ਤੇਸੇ ਨਾਲ ਸੱਕ ਲਾ ਕੇ ਪ੍ਰਸ਼ਾਦਾ ਛਕਦਾ ਹੈ। ਇਹਦੀ ਕੁੱਲੀ ਕੋਈ ਦੂਰੀ ਬੈਠੇ। ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਉਚਾਰਿਆ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸਰਮ ਧਰਮ ਜੋ ਛਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ, ਮੁਸਲਮਾਨੀਆਂ ਪੜੇ ਕਤੀਬਾ, ਕਸ਼ਟ ਮੇ ਕਰੇ ਖੁਦਾਏ ਵੇ ਲਾਲੋ, ਜਾ ਸਨਾਤੀ ਹੋਰਨ ਦੀਵਾਨੀਆਂ, ਇਹ ਵੀ ਲੇਖੇ ਲਾਏ ਵੇ ਲਾਲੋ, ਖੂਨ ਕੇ ਸੋਲੇ ਗਾਵੀਏ ਨਾਨਕ, ਰਤ ਕਾ ਕੁੰਗੂ ਪਾਏ ਵੇ ਲੋਲੇ ਲਾਲੋ। ਆਇਆ ਲਾਲੋ ਪ੍ਰੇਮ ਦਾ ਖਿੱਚਿਆ ਹੋਇਆ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ। ਕਹਿੰਦੇ ਮਹਾਰਾਜ ਬੜਾ ਗਰੀਬ ਨੂੰ ਨਵਾਜਿਆ, ਮੈਨੂੰ ਤੇ ਇੱਥੇ ਸ਼ੂਦਰ ਲੈ ਕਹਿ ਕੇ ਪੁਕਾਰਦੇ ਨੇ, ਪਰ ਇੱਥੇ ਸੋ ਮੇਰੀ ਲਾਗੇ ਘਰ ਹੈ, ਕੱਖਾਂ ਦੀ ਖੁੱਲੀ ਵਿੱਚ ਰਹਿਣ ਕਰਦਾ ਹੈ, ਦਸਾਂ ਨਵਾਂ ਦੀ ਕਿਰਤ ਕਮਾਈ ਕਰਕੇ ਪ੍ਰਸ਼ਾਦਾ ਛਕਦਾ ਸੁੱਕਾ ਮਿੱਸਾ, ਚਲੋ ਮੇਰੇ ਘਰ ਨੂੰ ਭਾਗ ਲਾਓ। ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਭਾਈ ਲਾਲੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਗਰੀਬ ਦੀ ਕੁੱਲੀ ਨੂੰ ਭਾਗ ਲਾਉਣ ਵਾਸਤੇ ਮੇਰੇ ਨਾਲ ਚੱਲੋ ਜੀ। ਇਹਦਾ ਵੇਰਵਾ ਢਾਡੀ ਜਨ ਹੈ ਇਉਂ ਕਰ ਰਹੇ।
ਹੋ
ਅਰਜ ਕਬੂਲੋ ਦਿਲ ਤੇ ਵਸਾਓ ਜੀ, ਅਰਜ ਕਬੂਲੋ ਦਿਲ ਤੇ ਵਸਾਓ ਜੀ, ਦਸਰੇ ਦੀ ਕੁੱਲੀ ਤਾਈ ਭਾਗ ਲਾਓ ਜੀ, ਗਰੀਬ ਦੀ ਇਹ ਕੁੱਲੀ ਤਾਈ ਭਾਗ ਲਾਓ ਜੀ।
ਚਰਨਾਂ ਚ ਲਾਲੋ ਅਰਜ ਗੁਜ਼ਾਰਦਾ, ਚਰਨਾਂ ਚ ਲਾਲੋ ਅਰਜ ਗੁਜ਼ਾਰਦਾ, ਦਾਤਾ ਜੀ ਗਰੀਬ ਮੁਖ ਚੁੱਪ ਕਰਦਾ, ਦਾਤਾ ਜੀ ਗਰੀਬ ਮੁਖ ਚੁੱਪ ਕਰਦਾ।
ਓ ਅਰਜ ਕਬੂਲੋ ਦਿਲ ਤੇ ਵਸਾਓ ਜੀ, ਅਰਜ ਕਬੂਲੋ ਦਿਲ ਤੇ ਵਸਾਓ ਜੀ, ਦਸਰੇ ਦੀ ਕੁੱਲੀ ਤਾਈ ਭਾਗ ਲਾਓ ਜੀ, ਗਰੀਬ ਦੀ ਇਹ ਕੁੱਲੀ ਤਾਈ ਭਾਗ ਲਾਓ ਜੀ।
ਪਾ ਕੇ ਚਰਨ ਭਾਗ ਕੀਤੀ ਧਰਤੀ, ਪਾ ਕੇ ਚਰਨ ਭਾਗ ਕੀਤੀ ਧਰਤੀ, ਤੁਸੀਂ ਚੱਲ ਆਏ ਤਕਦੀਰ ਵਾਰਤੀ, ਤੁਸੀਂ ਚੱਲ ਆਏ ਤਕਦੀਰ ਵਾਰਤੀ।
ਓ ਚਰਨ ਪਵਿੱਤਰ ਕੁੱਲੀ ਵਿੱਚ ਪਾਓ ਜੀਓ।
ਚਰਨ ਪਵਿੱਤਰ ਕੁੱਲੀ ਵਿੱਚ ਪਾਓ ਜੀ, ਚਰਨ ਪਵਿੱਤਰ ਕੁੱਲੀ ਵਿੱਚ ਪਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ, ਗਰੀਬ ਦੀ ਕੁੱਲੀ ਤਾਈਂ ਭਾਗ ਲਾਓ ਜੀ।
ਪਾਓ ਜੀ ਚਰਨ ਮੇਰੇ ਵੱਡੇ ਬਾਗ ਨੇ, ਪਾਓ ਜੀ ਚਰਨ ਮੇਰੇ ਵੱਡੇ ਬਾਗ ਨੇ, ਖੁਸ਼ੀਆਂ ਦੇ ਅੱਜ ਜੱਗ ਪੇ ਚਰਾਗ ਨੇ, ਖੁਸ਼ੀਆਂ ਦੇ ਅੱਜ ਜੱਗ ਪੇ ਚਰਾਗ ਨੇ।
ਓ ਬਚਨਾਂ ਨੂੰ ਮੇਰੇ, ਬਚਨਾਂ ਨੂੰ ਮੇਰੇ ਦਿਲ ਤੇ ਵਸਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ।
ਮਾਇਆ ਧਾਰੀ ਲੋਕ ਲੱਗ ਬਹਿਣ ਦਿੰਦੇ ਨਾ, ਮਾਇਆ ਧਾਰੀ ਲੋਕ ਲੱਗ ਬਹਿਣ ਦਿੰਦੇ ਨਾ, ਭਲੇ ਵਾਲੀ ਗੱਲ ਕੋਈ ਕਹਿਣ ਦਿੰਦੇ ਨਾ, ਭਲੇ ਵਾਲੀ ਗੱਲ ਕੋਈ ਕਹਿਣ ਦਿੰਦੇ ਨਾ।
ਓ ਗਿਆਨ ਵਾਲਾ ਤੀਰ ਉਹਨਾਂ ਤੇ ਚਲਾਓ ਜੀ, ਗਿਆਨ ਵਾਲਾ ਤੀਰ ਉਹਨਾਂ ਤੇ ਚਲਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ, ਦਾਸਰੇ ਦੀ ਕੁੱਲੀ ਤਾਈਂ ਭਾਗ ਲਾਓ ਜੀ।
ਗਰੀਬ ਦੀ ਕੁੱਲੀ ਗਰੀਬ ਦੀ ਕੁੱਲੀ ਤਾਈਂ ਭਾਗ ਲਾਓ ਜੀ।
ਗਰੀਬ ਲਾਲੋ ਨੇ ਹੱਥ ਬੰਨ੍ਹ ਕੇ ਗਲ ਵਿੱਚ ਪਾ ਕੇ ਪੱਲਾ ਆਪਣੇ ਘਰ ਕਰਨ ਵਾਸਤੇ ਕਿਹਾ ਹੈ ਤੇ ਕਹਿੰਦੇ, ਮਰਦਾਨਿਆਂ ਚੱਲ ਇਹਦੀ ਇਹਦੇ ਘਰ ਚੱਲ ਕੇ ਉੱਥੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀਏ। ਨਾਲ ਮਰਦਾਨੇ ਨੂੰ ਲੈ ਕੇ ਇਹਦੇ ਘਰ ਪਹੁੰਚੇ ਨੇ। ਸਾਰੀ ਰਾਤ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਰਹੇ, ਰੱਬ ਦੀਆਂ ਗੱਲਾਂ ਹੁੰਦੀਆਂ ਰਹੀਆਂ। ਦਿਨ ਚੜ੍ਹਿਆ, ਇਸ ਇਲਾਕੇ ਦਾ ਧਨਾਢ ਬੰਦਾ, ਏਮਨਾਬਾਦ ਦੇ ਰਹਿਣ ਵਾਲਾ ਮਲਕ ਭਾਗੋ, ਇਹਨੇ ਜੱਗ ਰਚਿਆ। ਬੜੇ ਬੜੇ ਸਾਧੂ, ਬੜੇ ਬੜੇ ਮਹਾਂਪੁਰਖਾਂ ਨੂੰ ਸੱਦ ਕੇ ਭੋਜਨ ਛਕਾ ਰਿਹਾ। ਕਿਸੇ ਨੇ ਕਿਹਾ, ਤੇਰੇ ਇਲਾਕੇ ਵਿੱਚ ਨਾਨਕ ਤਪਾ ਆਇਆ, ਨਾਨਕ ਤਪਾ ਸਮੇਂ ਦਾ ਅਵਤਾਰ, ਉਹ ਤੇਰੇ ਜੱਗ ਵਿੱਚ ਸ਼ਾਮਲ ਨਹੀਂ ਹੋਇਆ, ਤੇਰਾ ਜੱਗ ਅਧੂਰਾ ਰਹਿ ਗਿਆ। ਇਹਨੇ ਆਪਣੇ ਬੰਦਿਆਂ ਨੂੰ ਘੱਲਿਆ, ਆਪਣੇ ਨੌਕਰਾਂ ਨੂੰ ਘੱਲਿਆ, ਜਾਓ ਨਾਨਕ ਤਪੇ ਨੂੰ ਮੇਰੇ ਜੱਗ ਵਿੱਚ ਸ਼ਾਮਲ ਕਰੋ ਤੇ ਮੇਰਾ ਜੱਗ ਕਿਤੇ ਅਧੂਰਾ ਨਾ ਰਹਿ ਜਾਏ। ਆਏ, ਮਲਕ ਭਾਗੋ ਦੇ ਭੇਜੇ ਹੋਏ ਸਿਪਾਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਆ ਕੇ ਕਹਿੰਦੇ, ਨਾਨਕ ਤਪਾ ਜੀ, ਚਲੋ ਤੁਹਾਨੂੰ ਮਲਕ ਨੇ ਬੁਲਾਇਆ। ਉਹਨੇ ਜਗ ਸਵੰਬਰ ਰਚਿਆ, ਬੜੇ ਬੜੇ ਰਾਜੇ ਮਹਾਰਾਜੇ ਔਰ ਮਹਾਂਪੁਰਖ ਉੱਥੇ ਪ੍ਰਸ਼ਾਦਾ ਛਕ ਰਹੇ ਨੇ, ਚੱਲ ਕੇ ਤੁਸੀਂ ਛਕੋ। ਹੱਥ ਬੰਨ੍ਹ ਕੇ ਬੇਨਤੀ ਕਰਦੇ, ਜੇ ਨਾ ਤੁਸੀਂ ਗਏ ਤਾਂ ਉਹਨੇ ਆਪ ਖੁਦ ਆ ਕੇ ਲੈ ਜਾਣਾ। ਆਓ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਕਿ ਚੱਲ ਕੇ ਜਗ ਵਿੱਚ ਸ਼ਾਮਲ ਹੋ। ਸੋ ਪਿਆਰੇ ਖਾਲਸਾ ਜੀ, ਜਿਵੇਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਨੇ, ਇਸ ਦਾ ਵੇਰਵਾ ਢਾਡੀ ਜਨ ਹੈ ਇਉਂ ਬਿਆਨ ਕਰ ਰਹੇ।
ਹੋ
ਓ ਸੁਨੇਹਾ ਮਲਕ ਦਾ ਹੱਲ ਕਰ ਆਇਆ, ਓ ਲੈ ਸੁਨੇਹਾ ਮਲਕ ਦਾ ਹੱਲ ਕਰ ਆਇਆ।
ਓ ਲੈ ਸੁਨੇਹਾ ਮਲਕ ਦਾ ਹੱਲ ਕਰ ਆਇਆ, ਓ ਲੈ ਸੁਨੇਹਾ ਮਲਕ ਦਾ ਹੱਲ ਕਰ ਆਇਆ।
ਉਹਨੇ ਆ ਕੇ ਸੱਚੇ ਗੁਰਾਂ ਨੂੰ ਇੰਜ ਆਖ ਸੁਣਾਇਆ, ਓ ਆ ਕੇ ਸੱਚੇ ਗੁਰਾਂ ਨੂੰ ਇੰਜ ਆਖ ਸੁਣਾਇਆ।
ਉਹਨੇ ਆਖ ਸੱਚੇ ਗੁਰਾਂ ਨੂੰ ਇੰਜ ਆਖ ਸੁਣਾਇਆ, ਓ ਆਖ ਸੱਚੇ ਸਾਹਿਬ ਨੂੰ ਇੰਜ ਆਖ ਸੁਣਾਇਆ।
ਓ ਚੱਲੋ ਨਾਨਕ ਤਬਾਰੀਆ, ਓ ਚੱਲੋ ਨਾਨਕ ਤਪਾ ਜੀ ਤੁਹਾਨੂੰ ਮਲਕ ਬੁਲਾਇਆ, ਓ ਚੱਲੋ ਨਾਨਕ ਤਪਾ ਜੀ ਤੁਹਾਨੂੰ ਮਲਕ ਬੁਲਾਇਆ।
ਓ ਚੱਲੋ ਨਾਨਕ ਤਪਾ ਜੀ ਤੁਹਾਨੂੰ ਮਲਕ ਬੁਲਾਇਆ, ਹੋ ਚੱਲੋ ਨਾਨਕ ਤਪਾ ਜੀ ਤੁਹਾਨੂੰ ਮਲਕ ਬੁਲਾਇਆ।
ਉਹਨੇ ਨਾਲ ਤਾਰ ਦੇ ਇੱਕ ਹੈ ਬ੍ਰਹਮ ਭੋਜ ਰਚਾਇਆ, ਓ ਨਾਲ ਤਾਰ ਦੇ ਇੱਕ ਹੈ ਬ੍ਰਹਮ ਭੋਜ ਆਇਆ।
ਉਹਨੇ ਨਾਲ ਪ੍ਰੇਮ ਦੇ ਇੱਕ ਹੈ ਬ੍ਰਹਮ ਭੋਜ ਰਚਾਇਆ। ਹੋ ਨਾਲ ਪ੍ਰੇਮ ਦੇ ਇੱਕ ਹੈ ਬ੍ਰਹਮ ਭੋਜ ਰਚਾਇਆ।
ਆ ਭੋਜਨ ਕਈ ਪ੍ਰਕਾਰ ਦੇ ਚੱਲ ਤੂੰ ਵੀ ਖਾਇਆ। ਭੋਜਨ ਕਈ ਪ੍ਰਕਾਰ ਦੇ ਚੱਲ ਤੂੰ ਵੀ ਖਾਇਆ। ਓ ਭੋਜਨ ਕਈ ਪ੍ਰਕਾਰ ਦੇ ਚੱਲ ਤੂੰ ਵੀ ਖਾਇਆ।
ਉੱਥੇ ਭੋਜਨ ਕਈ ਪ੍ਰਕਾਰ ਦੇ ਚੱਲ ਤੂੰ ਵੀ ਖਾਇਆ। ਹੋ ਭੋਜਨ ਕਈ ਪ੍ਰਕਾਰ ਦੇ ਤੂੰ ਵੀ ਖਾਇਆ।
ਚੱਲ ਤੂੰ।
ਹਲਕਾਰੇ ਨੇ ਆ ਕੇ ਬੇਨਤੀ ਕੀਤੀ ਹੈ, ਸੋ ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੋਈ ਹੈ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਲਾਲੋ ਆ ਗਿਆ ਹੁਣ ਪ੍ਰਚਾਰ ਦਾ ਮੌਕਾ, ਉਹਨੂੰ ਸਿੱਧੇ ਰਾਹ ਲਾਉਣ ਦਾ। ਕੋਈ ਪ੍ਰਸ਼ਾਦਾ ਪਿਆ ਹੈ? ਕਹਿੰਦੇ ਸਤਿਗੁਰੂ ਜੀ ਇੱਕ ਅੱਧਾ ਪ੍ਰਸ਼ਾਦਾ ਪਿਆ ਗੋ ਕੋਦਰੇ ਦਾ। ਕੋਦਰੇ ਦਾ ਬਾਜਰੇ ਦੀ ਰੋਟੀ ਸੁੱਕ ਜਾਵੇ ਤੇ ਲੱਕੜ ਵਰਗੀ ਹੋ ਜਾਂਦੀ ਹੈ, ਖਾਧੀ ਨਹੀਂ ਜਾਂਦੀ। ਚੱਲ ਬੰਨ ਲੈ ਪੱਲੇ, ਪੱਲੇ ਬੰਨ।